NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। ਕਾਲ 7837000066।
15 ਅਗਸਤ ਜੋ ਸੁਤੰਤਰਤਾ ਦਿਵਸ ਨਵਾਂਸ਼ਹਿਰ ਵਿੱਚ ITI ground ਵਿੱਚ ਮਨਾਇਆ ਜਾ ਰਿਹਾ ਔਰ ਮੈਂ 15 ਅਗਸਤ ਦੀ ਆਪ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਸਾਰੇ ਦੇਸ਼ ਵਾਸੀਆਂ ਨੂੰ 15 ਅਗਸਤ ਦੀ ਮੁਬਾਰਕਬਾਦ ਦਿੰਦਾ। ਔਰ ਮੈਂ ਇੱਕ ਬੇਨਤੀ ਕਰਦਾ, ਅੱਜ 15 ਅਗਸਤ ਦਾ ਜੋ ਦਿਹਾੜਾ ਅਸੀਂ ਮਨਾ ਰਹੇ ਹਾਂ, ਉਹਦੇ ਵਿੱਚ ਮੈਂ ਸਭ ਨੂੰ ਇੱਕ ਮੁੱਠ ਹੋ ਕੇ ਚੱਲਣ ਦੀ ਅਪੀਲ ਕਰਦਾ। ਔਰ ਮੈਂ ਆਪਣੇ ਨੌਜਵਾਨ ਵੀਰਾਂ ਨੂੰ, ਆਪਣੇ ਬੱਚਿਆਂ ਨੂੰ ਇਹ ਵੀ ਪ੍ਰੇਰਨਾ ਦਿੰਦਾ ਕਿ ਨਸ਼ਿਆਂ ਤੋਂ ਦੂਰ ਹੋ ਕੇ ਅੱਛੇ ਕੰਮ ਕਰੋ, ਸਮਾਜ ਸੇਵਾ ਦੇ ਕੰਮ ਕਰੋ ਔਰ ਆਪਣਾ ਨਾਮ ਰੋਸ਼ਨ ਕਰੋ, ਆਪਣੇ ਸ਼ਹਿਰ ਦਾ ਨਾਮ ਰੋਸ਼ਨ ਕਰੋ, ਆਪਣੇ ਮਾਂ-ਬਾਪ ਦਾ ਰੋਸ਼ਨ ਕਰੋ। ਮੈਂ ਇੰਨਾ ਹੀ ਕਹਿੰਦਾ ਹੋਇਆ 15 ਅਗਸਤ ਨੂੰ ਆਪਣੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਜੈ ਹਿੰਦ।
ਹੈਲੋ, ਆ ਰਹੀ ਹੈ? ਸਾਰਿਆਂ ਨੂੰ ਪਤਾ ਹੀ ਹੈਗਾ, ਮੈਂ ਪਹਿਲਾਂ ਵੀ ਬਰੀਫ ਕੀਤਾ ਸੀਗਾ, ਜਿਹੜੀ 15 ਅਗਸਤ ਦੇ ਮੱਦੇਨਜ਼ਰ ਸਾਰਿਆਂ ਦੀ ਡਿਊਟੀਆਂ ਲੱਗਣੀਆਂ ਤੇ ਜਿੱਥੇ ਜਿੱਥੇ ਜਿਹੜੇ ਜਿਹੜੇ ਪੁਆਇੰਟ ਤੇ ਵੀ ਜਿਹਦੀ ਡਿਊਟੀ ਹੈਗੀ ਹੈ, ਉਹ ਸਾਰੇ ਆਪਣੇ ਤੁਹਾਨੂੰ ਜਿਹੜੇ ਇੰਚਾਰਜ ਸਾਹਿਬਾਨ ਨੇ ਤੁਹਾਨੂੰ ਬਰੀਫ ਕਰਨਗੇ। ਸਭ ਨੇ ਬੜੇ ਅੱਛੇ ਤਰੀਕੇ ਨਾਲ ਆਪਣੀ ਡਿਊਟੀ ਕਰਨੀ ਹੈਗੀ, ਠੀਕ ਹੈ। ਜਿਹੜੀ ਫਰਿਸਕਿੰਗ ਦੀ ਜਿਹਦੀ ਡਿਊਟੀ ਹੈ, ਉਹ ਅੱਛੇ ਤਰੀਕੇ ਨਾਲ ਆਪਣੀ ਫਰਿਸਕਿੰਗ ਕਰਨ ਤੇ ਦੂਜੀ ਜਿਹੜੀ ਟ੍ਰੈਫਿਕ ਦੀ ਡਿਊਟੀ ਹੈ, ਕੋਈ ਵੀ ਟ੍ਰੈਫਿਕ ਜਾਮ ਨਹੀਂ ਹੋਣਾ ਚਾਹੀਦਾ, ਠੀਕ ਹੈ। ਇੱਥੇ ਆਪਾਂ ਹੁਣ ਇਕੱਠੇ ਹੋਏ ਹੈਗੇ ਆ ਫਲੈਗ ਮਾਰਚ ਦੇ ਲਈ ਤੇ ਇਸ ਤੋਂ ਬਾਅਦ, ਫਲੈਗ ਮਾਰਚ ਤੋਂ ਬਾਅਦ ਜਿਹੜੇ ਜਿਹੜੇ ਪੁਆਇੰਟ ਤੁਹਾਨੂੰ ਦੱਸੇ ਗਏ ਆ, ਉੱਥੇ ਜਾ ਕੇ ਜਿਹੜੀ ਆਪਣੀ ਡਿਊਟੀ ਹੈ ਤੁਸੀਂ ਤਨਦੇਹੀ ਨਾਲ ਨਿਭਾਉਣੀ, ਠੀਕ ਹੈ ਜੀ। ਇਹਨਾਂ ਨੂੰ ਕਰਾ ਲਈਏ ਫਾਲੋਇੰਗ ਫਲੈਗ ਮਾਰਚ ਕਰ ਲਈਏ? ਇਹ ਜੀ 15 ਅਗਸਤ ਦੇ ਮੱਦੇਨਜ਼ਰ ਜਿਹੜਾ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ ਅੱਜ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ, ਇਹਦੇ ਵਿੱਚ ਸਾਡੇ ਨਾਲ ਐਸਪੀ ਸਾਹਿਬਾਨ, ਡੀਐਸਪੀ ਸਾਹਿਬਾਨ ਤੇ 100 ਦੇ ਕਰੀਬ ਫੋਰਸ ਹੈਗੀ ਹੈ। ਇਹ ਇੱਕ ਪਬਲਿਕ ਬਿਲਡਿੰਗ ਜਿਹੜੀ ਕੌਨਫੀਡੈਂਸ ਬਿਲਡਿੰਗ ਐਕਸਰਸਾਈਜ਼ ਹੈਗੀ ਹੈ ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹਦੇ 15 ਅਗਸਤ ਦੇ ਲਈ ਅਸੀਂ ਜਿਹੜਾ ਸਾਰੇ ਜ਼ਿਲ੍ਹੇ ਦੇ ਵਿੱਚ ਅਸੀਂ ਈਵਨਿੰਗ ਦੇ ਟਾਈਮ ਨਾਕਾਬੰਦੀ ਵੀ ਕਰਦੇ ਹਾਂ ਤੇ ਜਿਹੜੀ ਵਹੀਕਲ ਦੀ ਚੈਕਿੰਗ ਵੀ ਹੁੰਦੀ ਹੈ ਤੇ ਰਾਤ ਦੇ ਟਾਈਮ ਵੀ ਜਿਹੜੀ ਹੈਗੀ ਹੈ ਸਾਡੀ ਨਾਈਟ ਡੋਮੀਨੇਸ਼ਨ ਹੁੰਦੀ ਹੈ, ਜਿਹਦੇ ਵਿੱਚ ਕਰੀਬ 200 ਦੇ ਕਰੀਬ ਜਿਹੜੀ ਹੈ ਫੋਰਸ ਹੁੰਦੀ ਹੈ ਤੇ ਉਹ ਰਾਤ ਨੂੰ ਚੈਕਿੰਗ ਵੀ ਹੁੰਦੀ ਹੈ ਤੇ ਜਿਹੜਾ ਕੋਈ ਸ਼ੱਕੀ ਵਿਅਕਤੀ ਹੁੰਦਾ ਉਹ ਤੋਂ ਪੁੱਛਗਿੱਛ ਵੀ ਕੀਤੀ ਜਾਂਦੀ ਹੈ ਤੇ ਪ੍ਰੀਵੈਂਟਿਵ ਐਕਸ਼ਨ ਵੀ ਲਿਆ ਜਾਂਦਾ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਬਿਲਕੁਲ ਜਿਹੜਾ ਹੈਗਾ ਪੀਸਫੁਲੀ ਹੈਗਾ ਇਹ ਆਪਾਂ ਜਿਹੜੇ ਫੰਕਸ਼ਨ ਕਰਾਵਾਂਗੇ।
ਸਰ, ਬੱਬਰ ਖਾਲਸਾ ਨੇ ਇੱਥੇ ਇੱਕ ਆਪਣੀ ਪ੍ਰੈਜ਼ੈਂਸ ਜਿਹੜੀ ਸ਼ੋਅ ਕੀਤੀ ਨਵਾਂਸ਼ਹਿਰ ਦੇ ਵਿੱਚ, ਉਹਨੂੰ ਲੈ ਕੇ ਕੀ ਸਰ ਤੁਸੀਂ ਪ੍ਰੋਜੈਕਟ?
ਬਿਲਕੁਲ ਜੀ, ਜਿਹੜਾ ਮੈਂ ਤੁਹਾਨੂੰ ਜਿੱਦਾਂ ਉਹਦੇ ਬਾਰੇ ਪਹਿਲਾਂ ਵੀ ਪ੍ਰੈਸ ਨੂੰ ਮੈਂ ਬਰੀਫ ਕੀਤਾ ਸੀਗਾ, ਜਿਹੜਾ ਉਹ ਕੇਸ ਹੋਇਆ ਸੀਗਾ ਉਹ ਸਾਰਾ ਟਰੇਸ ਹੋ ਗਿਆ ਹੈਗਾ ਤੇ ਬੰਦੇ ਵੀ ਫੜੇ ਜਾ ਚੁੱਕੇ ਨੇ ਤੇ ਅਸੀਂ ਉਹਦਾ ਰਿਮਾਂਡ ਵੀ ਲੈ ਲਿਆ ਤੇ ਉਹ ਤੋਂ ਪੁੱਛਗਿੱਛ ਤੋਂ ਅੱਗੇ ਵੀ ਜਿਹੜੀਆਂ ਨੋਟਸ ਖੁੱਲ੍ਹਣਗੀਆਂ, ਉਹਨੂੰ ਵੀ ਅਸੀਂ ਬਿਲਕੁਲ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਲੀਗਲ ਕਾਰਵਾਈ ਕਰਾਂਗੇ।
ਸਰ, ਨਵਾਂਸ਼ਹਿਰ 'ਚ ਜਿਹੜੀਆਂ ਲਗਾਤਾਰ ਇੱਦਾਂ ਦੀਆਂ ਵਾਰਦਾਤਾਂ ਹੋ ਰਹੀਆਂ, ਕਿਆ ਨਵਾਂਸ਼ਹਿਰ ਨੂੰ ਸੌਫਟ ਟਾਰਗੇਟ ਸਮਝਦੇ ਹੋ?
ਨਹੀਂ ਜੀ, ਇੱਦਾਂ ਦੀ ਗੱਲ ਨਹੀਂ ਹੈਗੀ, ਬਟ ਜਿੰਨੀਆਂ ਹੋਈਆਂ ਵਾਰਦਾਤਾਂ ਸਾਰੀਆਂ ਟਰੇਸ ਵੀ ਹੋ ਗਈਆਂ ਜੀ। ਤੇ ਜੇ ਅੱਗੇ ਤੋਂ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਸ਼ਰਾਰਤੀ ਬੰਦੇ ਹੈ ਤੇ ਜਿਹੜੇ ਜੇ ਕੋਈ ਇੱਦਾਂ ਦਾ ਕੰਮ ਕਰੇਗਾ ਤਾਂ ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਾਂਗੇ। ਤੇ ਦੂਜਾ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਜਿਹੜੇ ਆਪਣੇ ਨਵਾਂਸ਼ਹਿਰ ਦੇ ਜਾਂ ਪੰਜਾਬ ਦੇ ਯੂਥ ਹੈਗੇ ਆ, ਜਿਹੜੇ ਬਾਹਰ ਗੈਂਗਸਟਰ ਬੈਠੇ ਆ, ਇਹਨਾਂ ਦੇ ਬਹਿਕਾਵੇ 'ਚ ਨਾ ਆਉਣ, ਇਹਨਾਂ ਦੇ ਬਹਿਕਾਵੇ ਦੇ ਵਿੱਚ ਆ ਕੇ ਕੋਈ ਵੀ ਗਲਤ ਕੰਮ ਨਾ ਕਰਨ, ਕਿਉਂਕਿ ਇਹ ਤਾਂ ਆਪ ਤਾਂ ਬਾਹਰ ਬੈਠੇ ਆ, ਬਟ ਜਿਹੜਾ ਇਹਦਾ ਨਤੀਜਾ ਹੈਗਾ ਉਹ ਸਾਡੇ ਇੱਥੋਂ ਦੇ ਯੂਥ ਨੂੰ ਭੁਗਤਣਾ ਪੈਂਦਾ।
ਸਰ, ਅੱਜ ਦਾ ਰੂਟ ਕੀ ਹੈ?
ਅੱਜ ਅਸੀਂ ਪੂਰਾ ਜਿਹੜਾ ਹੈਗਾ ਇਹ ਫਲੈਗ ਮਾਰਚ ਨਾਲ ਪੂਰਾ ਸਿਟੀ ਦਾ ਏਰੀਆ ਕਵਰ ਕਰਾਂਗੇ। ਇਸ ਤੋਂ ਇਲਾਵਾ ਸਾਡੇ ਸਬ ਡਿਵੀਜ਼ਨ ਬੰਗਾ ਦੇ ਸਿਟੀ ਏਰੀਆ ਤੇ ਬਲਾਚੌਰ ਦਾ ਏਰੀਆ ਵੀ ਕਵਰ ਕੀਤਾ ਜਾਵੇਗਾ।
ਕਰਨ ਦਾ ਸਾਡਾ ਮੇਨ ਮਕਸਦ ਇੱਕ ਤਾਂ ਵਿਚਾਰਾਂ ਚੋਂ ਵਿਚਾਰ ਨਿਕਲਦੇ ਕੋਈ ਗੱਲ ਹੈ ਨਾ, ਨਹੀਂ ਤਾਂ ਅਸੀਂ ਕਿਤਾਬਾਂ, ਮੈਂ ਪਹਿਲਾਂ ਵੀ ਕਿਹਾ ਸੀ, ਘਰ ਘਰ ਦੇ ਸਕਦੇ ਸੀ, ਮੈਸੇਜ ਲਾ ਸਕਦੇ ਸੀ, ਪਰ ਸਾਨੂੰ ਕੋਈ ਨਾ ਕੋਈ ਇੱਥੇ ਗੱਲ ਅੱਜ ਸਿੱਖਣ ਨੂੰ ਮਿਲ ਰਹੀ, ਨਵੀਆਂ ਗੱਲਾਂ ਪ੍ਰਾਪਤ ਹੋ ਰਹੀਆਂ। ਲਓ ਜੀ।
ਜੈ ਭੀਮ, ਜੈ ਭਾਰਤ ਜੀ। ਵੱਖ-ਵੱਖ ਪਿੰਡਾਂ ਤੋਂ ਸਰਪੰਚ ਸਾਹਿਬ, PNB ਦੇ ਸਾਡੇ ਸਰਦਾਰ ਜੀ, ਭਾਈ ਸਾਹਿਬ, ਜਿੰਨੇ ਵੀ ਫੌਜੀ ਸਾਹਿਬ ਸਾਡੇ, ਜਿੰਨੇ ਵੀ ਪਿੰਡਾਂ ਤੋਂ ਪਤਵੰਤੇ ਸੱਜਣ ਇੱਥੇ ਪਹੁੰਚੇ ਹੋਏ ਨੇ, ਇਹਨਾਂ ਦਾ ਇੱਥੇ ਆਉਣ ਤੇ ਸ੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਵੱਲੋਂ ਜੀ ਆਇਆਂ, ਧੰਨਵਾਦ ਜੀ। ਬਹੁਤ ਹੀ ਹਿੰਮਤ ਹੈ ਇਹਨਾਂ ਪਤਵੰਤੇ ਸੱਜਣਾਂ ਦੀ ਔਰ ਸਾਡੇ ਜਿਹੜੇ ਗੁਰੂ ਰਵਿਦਾਸ ਧਾਰਮਿਕ ਸਭਾ ਦੀ ਟੀਮ ਹੈ, ਬਹੁਤ ਹੀ ਤਨਦੇਹੀ ਦੇ ਨਾਲ ਇਹ ਜਿਹੜਾ 24 ਤਰੀਕ ਨੂੰ ਟੈਸਟ ਹੋਣ ਜਾ ਰਿਹਾ ਹੈ, ਸ੍ਰੀ ਗੁਰੂ ਰਵਿਦਾਸ ਮੰਦਿਰ ਵੀ ਹੋਏਗਾ ਔਰ ਜਿੰਨੇ ਵੀ ਸੈਂਟਰ ਬਣਾਏ ਹੈ, ਇਹ ਸਾਡੇ ਸਭਾ ਦੇ ਜਿੰਨੇ ਵੀ ਮੈਂਬਰ ਹੈ ਔਰ ਜਿੰਨੇ ਵੀ ਪਿੰਡਾਂ ਤੋਂ ਆਏ ਹੋਏ ਪਤਵੰਤੇ ਸੱਜਣ ਹੈ, ਇਹਨਾਂ ਦੇ ਸਹਿਯੋਗ ਦੇ ਨਾਲ ਹੈ ਸਾਰਾ। ਔਰ ਬਹੁਤ ਹੀ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਬਹੁਤ ਹੀ ਵਧੀਆ ਆਪਣੇ ਹੱਕਾਂ ਦੇ ਬਾਰੇ, ਡਾਕਟਰ ਅੰਬੇਦਕਰ ਜੀ ਦੇ ਸੰਵਿਧਾਨ ਬਾਰੇ ਔਰ ਆਪਣੇ ਹੱਕਾਂ ਬਾਰੇ ਔਰ ਪੜ੍ਹਾਈ ਬਾਰੇ ਦੱਸ ਰਹੇ ਨੇ। ਔਰ ਅੱਜ ਕੱਲ੍ਹ ਟੈਸਟਾਂ ਦੇ ਵਿੱਚ ਵੀ ਡਾਕਟਰ ਸਾਹਿਬ ਜੀ ਦੇ ਬਾਰੇ ਵਿੱਚ ਕਈ ਸਵਾਲ ਆਉਂਦੇ ਨੇ, ਬੱਚਿਆਂ ਨੂੰ ਬਹੁਤ ਜ਼ਿਆਦਾ ਨੌਲੇਜ ਹੋ ਰਿਹਾ। ਔਰ ਬਹੁਤ ਹੀ ਵੱਡੀ ਗੱਲ ਇਹ ਹੈ ਵੀ ਪਿੰਡ ਪਿੰਡ ਜਾ ਕੇ, ਹਰ ਪਿੰਡ ਦੇ ਵਿੱਚ ਜਾ ਕੇ, ਮਤਲਬ ਬੱਚਿਆਂ ਨੂੰ ਪਹਿਲਾਂ ਸਮਝਾ ਕੇ ਹਰ ਗੱਲ, ਸਾਡੇ ਅਕਾਊਂਟ ਅਫਸਰ ਸਾਹਿਬ, ਆਪਣੇ ਰਜਿੰਦਰ ਬਿੱਲਾ ਜੀ, ਆਪਣੇ ਸੰਧੂ ਸਾਹਿਬ ਜੀ, ਜਿੰਨੇ ਵੀ ਹੈ, ਆਪਣੇ ਹੈਪੀ ਭਾਜੀ, ਸਾਰੇ ਨਾਲ ਜਾ ਕੇ ਬੱਚਿਆਂ ਨੂੰ ਐਨ ਚੰਗੀ ਤਰ੍ਹਾਂ ਸਮਝਾ ਕੇ ਉਹਨਾਂ ਦੇ ਪੂਰੇ ਦਿਮਾਗ ਦੇ ਵਿੱਚ ਗੱਲ ਪਾ ਕੇ ਔਰ ਫੇਰ ਕਿਤਾਬ ਕਹਿੰਦੇ ਵੀ ਲਓ, ਜੇ ਤੇ ਕਿਸੇ ਦਾ ਮਨ ਕਰਦਾ ਫੇਰ ਲਓ ਕਿਤਾਬ, ਠੀਕ ਹੈ ਨਾ? ਤੇ ਵਧੀਆ ਤਰੀਕੇ ਨਾਲ ਪੜ੍ਹ ਕੇ ਟੈਸਟ ਦਿਓ। ਤੇ ਇਸੇ ਤਰ੍ਹਾਂ ਇਸ ਕਾਰਵਾਈ ਨੂੰ ਅੱਗੇ ਲੈ ਕੇ ਜਾਣ ਦਾ ਸਾਡਾ ਸਾਰਿਆਂ ਦਾ ਹੱਕ ਬਣਦਾ ਜੀ। ਇੱਥੇ ਸਾਰੇ ਪਹੁੰਚਣ ਤੇ ਸਾਰਿਆਂ ਦਾ ਇੱਥੇ ਬਹੁਤ ਬਹੁਤ ਧੰਨਵਾਦ ਜੀ। ਜੈ ਭੀਮ, ਜੈ ਭਾਰਤ।
ਬਹੁਤ ਬਹੁਤ ਧੰਨਵਾਦ ਜਰਨੈਲ ਸਿੰਘ ਭਾਟੀਆ ਜੀ ਦਾ। ਤੇ ਸਾਡੇ ਮਾਸਟਰ ਜੀ ਪਿੱਛੇ ਦਵਿੰਦਰਪਾਲ ਸਿੰਘ ਜੀ, ਜੇ ਉਹ ਕੋਈ ਵਿਚਾਰ ਆਪਣੇ ਰੱਖ ਸਕਦੇ ਜੀ ਤੁਸੀਂ ਵੀ, ਅੱਜ ਆਪਾਂ ਸਾਰਿਆਂ ਨੂੰ ਮੌਕਾ ਦੇਣਾ ਆ।
ਬਹੁਤ ਹੀ ਸਤਿਕਾਰਯੋਗ ਮੰਚ ਤੇ ਵਿਰਾਜਮਾਨ ਸਾਡੇ ਬਜ਼ੁਰਗ ਆਗੂ ਬੀਡੀ ਸੰਧੂ ਸਾਹਿਬ, ਰਜਿੰਦਰ ਜੀ, ਦਵਿੰਦਰ ਜੀ ਔਰ ਸਾਡੇ ਇਲਾਕੇ ਦੀ ਬਹੁਤ ਹੀ ਪ੍ਰੋਮੀਨੈਂਟ ਸ਼ਖਸੀਅਤਾਂ, ਬਹੁਤ ਹੀ ਬੁੱਧੀਜੀਵੀ ਜੋ ਸਾਡੇ ਸਾਹਮਣੇ ਬੈਠੇ ਨੇ। ਇਹ ਜੋ ਅੱਜ ਦਾ ਮੀਟਿੰਗ ਹੈ, ਇਹ ਮੀਟਿੰਗ ਜੋ ਸਾਡੇ ਰਹਿਬਰ ਨੇ ਡਾਕਟਰ BR Ambedkar ਸਾਹਿਬ, ਉਹਨਾਂ ਦੀ ਜੋ ਵਿਚਾਰਧਾਰਾ ਹੈ, ਉਹਨੂੰ ਪ੍ਰਫੁੱਲਿਤ ਕਰਨ ਦੇ ਲਈ ਹੈ। ਪ੍ਰਬੁੱਧ ਭਾਰਤ, ਪ੍ਰਬੁੱਧ ਦਾ ਮੀਨਿੰਗ ਹੈ ਐਨਲਾਈਟਡ, ਕਿ ਸਾਰੇ ਪਾਸੇ ਗਿਆਨ ਫੈਲਾਉਣਾ। ਸੋ ਗਿਆਨ ਕਦੋਂ ਫੈਲਦਾ ਆ? ਜਦੋਂ ਕੁਝ ਬੁੱਧੀਜੀਵੀ ਲੋਕ ਸਮਾਜ ਦੇ ਉਹ ਉੱਠਦੇ ਨੇ ਔਰ ਕਿਸੇ ਰਹਿਬਰ ਦੀ ਵਿਚਾਰਧਾਰਾ ਨੂੰ ਲੈ ਕੇ ਅੱਗੇ ਤੁਰਦੇ ਨੇ, ਕਿਉਂਕਿ ਗਿਆਨ ਸਟੈਪ ਬਾਈ ਸਟੈਪ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਫੈਲਦਾ।
ਸਾਡੇ ਰਹਿਬਰਾਂ ਨੇ ਜੋ ਦਿੱਤਾ ਸੀ, ਕਿਤਾਬਾਂ ਦੇ ਵਿੱਚ ਲਿਖ ਦਿੱਤਾ, ਆਪਣੀ ਵਿਚਾਰਧਾਰਾ, ਆਪਣੇ ਜੀਵਨ ਦਾ ਫਲਸਫਾ। ਬਦਕਿਸਮਤੀ ਹੈ ਕਿ ਸਾਡੇ ਦੇਸ਼ ਦੀਆਂ ਸਰਕਾਰਾਂ ਉਸ ਨੂੰ ਅੱਗੇ ਨਹੀਂ ਲੈ ਕੇ ਗਈਆਂ। ਜੋ ਸਿਖਾਉਣਾ ਚਾਹੀਦਾ ਸੀ ਬੱਚਿਆਂ ਨੂੰ ਐਜੂਕੇਸ਼ਨ ਸਿਸਟਮ ਦੇ ਵਿੱਚ ਰਹਿ ਕੇ, ਉਹ ਬੱਚੇ ਨਹੀਂ ਸਿੱਖ ਪਾ ਰਹੇ। ਅਸੀਂ ਦੇਖਦੇ ਹਾਂ ਕਿ ਕਿਤਾਬਾਂ ਦੇ ਵਿੱਚ ਡਾਕਟਰ ਸਾਹਿਬ ਦਾ ਇੱਕ ਚੈਪਟਰ ਵੀ ਸ਼ਾਮਲ ਨਹੀਂ ਕੀਤਾ ਜਾਂਦਾ। ਇਹ ਸਾਡੇ ਸਮਾਜ ਦੀ ਬਦਕਿਸਮਤੀ ਹੈ। ਜਦ ਕਿ ਜੇ ਫੋਰਨ ਦੇ ਵਿੱਚ ਦੇਖਿਆ ਜਾਏ ਤਾਂ ਡਾਕਟਰ ਸਾਹਿਬ ਦੇ ਨਾਂ ਤੇ ਲਾਇਬ੍ਰੇਰੀਆਂ ਬਣ ਰਹੀਆਂ ਨੇ, ਹੋਰ ਬਹੁਤ ਕੁਛ ਹੈ। ਇਸ ਕਾਰਨ ਹੈ ਕਿਉਂਕਿ ਉਹ ਲੋਕੀ ਅਵੇਅਰ ਨੇ, ਉਹਨਾਂ ਨੂੰ ਪਤਾ ਕਿ ਇਹ ਖਜ਼ਾਨਾ ਹੈ। ਪਰ ਸਾਡੇ ਇੱਥੇ ਮੈਂ ਧੰਨਵਾਦੀ ਹਾਂ ਕਿ ਸਾਡੀ ਜਿਹੜੀ ਆ ਪ੍ਰਬੁੱਧ ਭਾਰਤ ਫਾਊਂਡੇਸ਼ਨ ਹੈ ਕਿ ਘੱਟੋ ਘੱਟ ਉਹਨਾਂ ਉਪਰਾਲਾ ਕਰ ਰਹੇ ਨੇ, ਭਾਵੇਂ ਅਸੀਂ ਥੋੜ੍ਹੇ ਜੁੜੇ ਹਾਂ ਪਰ ਜੁੜ ਰਹੇ ਹਾਂ। ਅੱਗੇ ਤੋਂ ਅੱਗੇ ਉਹ ਵਿਚਾਰਧਾਰਾ ਜਿਹੜੀ ਸਾਈਡ ਤੇ ਹੋ ਗਈ ਸੀ, ਹਾਸ਼ੀਏ ਤੇ ਸੀ, ਅੱਜ ਮੁੱਖ ਧਾਰਾ ਦੇ ਵਿੱਚ ਅਸੀਂ ਹੌਲੀ ਹੌਲੀ ਆ ਰਹੇ ਹਾਂ। ਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਇਸ ਡਿਊਟੀ ਨੂੰ ਚੰਗੀ ਤਰ੍ਹਾਂ ਨਾਲ ਨਿਭਾਈਏ, ਉਹ ਲੋਕਾਂ ਨੂੰ ਨਾਲ ਜੋੜੀਏ, ਕਿਉਂਕਿ ਜੇਕਰ ਸਾਡੇ ਬੱਚੇ ਜਿਹੜੇ ਨੇ, ਆਉਣ ਵਾਲੀ ਨਸਲ ਆ, ਉਹ ਆਪਣੇ ਰਹਿਬਰ ਬਾਰੇ ਜਾਣਨਗੇ, ਫਿਰ ਹੀ ਸਮਾਜ ਦੇ ਵਿੱਚ ਉਹਨਾਂ ਦਾ ਸਹੀ ਰੁਤਬਾ ਹੋਏਗਾ, ਸਹੀ ਸਟੇਟਸ ਹੋਏਗਾ। ਜਿੱਥੋਂ ਤੱਕ ਗੱਲ ਹੈ ਪੈਸੇ ਕਮਾਉਣ ਦੀ, ਉਹ ਤਾਂ ਕੋਈ ਵੀ ਕਮਾ ਸਕਦਾ ਜਾਇਜ਼ ਔਰ ਨਜਾਇਜ਼ ਤਰੀਕੇ ਦੇ ਨਾਲ। ਪਰ ਜਦੋਂ ਅਸੀਂ ਕਿਸੇ ਰਹਿਬਰ ਦੀ ਵਿਚਾਰਧਾਰਾ ਦੇ ਨਾਲ ਜੁੜਦੇ ਹਾਂ, ਫਿਰ ਸਾਨੂੰ ਇਹ ਜਾਗਰਤੀ ਮਿਲ ਜਾਂਦੀ ਹੈ, ਅਵੇਅਰਨੈਸ ਹੋ ਜਾਂਦੀ ਹੈ ਕਿ ਅਸੀਂ ਆਪਣੀ ਸੁਸਾਇਟੀ ਨੂੰ ਕੁਝ ਬੈਕ ਰਿਟਰਨ ਦੇਣਾ ਹੈ। ਤਾਂ ਉਹ ਪ੍ਰਬੁੱਧ ਭਾਰਤ ਫਾਊਂਡੇਸ਼ਨ ਕਰ ਰਹੀ ਹੈ। ਇਹਦੇ ਨਾਲ ਕੀ ਹੁੰਦਾ ਕਿ ਸਾਡੇ ਬੱਚੇ ਬਾਬਾ ਸਾਹਿਬ ਦੀ ਵਿਚਾਰਧਾਰਾ, ਉਹਨਾਂ ਦੇ ਜੀਵਨ, ਉਹਨਾਂ ਨੇ ਜੋ ਦੇਣ ਹੈ, ਉਹ ਸਾਰੇ ਬਾਰੇ ਰੂਬਰੂ ਹੁੰਦੇ ਨੇ। ਤੇ ਉਹਦੇ ਨਾਲ ਦੇ ਨਾਲ ਸਾਡੇ ਕਨਸਟੀਟਿਊਸ਼ਨ ਦੇ ਵਿੱਚ ਕਿਹੜੇ ਕਿਹੜੇ ਆਰਟੀਕਲ ਨੇ, ਉਹਦੇ ਵਿੱਚ ਕੀ ਕੀ ਸਾਡੇ ਪ੍ਰਾਵਧਾਨ ਨੇ, ਕੀ ਸਾਡੀਆਂ ਫੰਡਾਮੈਂਟਲ ਡਿਊਟੀਆਂ ਨੇ, ਕੀ ਰਾਈਟਸ ਨੇ, ਇਹ ਸਾਰਾ ਕੁਝ ਬੱਚੇ ਜਾਣੇ ਅਣਜਾਣੇ ਦੇ ਵਿੱਚ ਸਿੱਖ ਲੈਂਦੇ ਨੇ। ਜੋ ਸਕੂਲਿੰਗ ਦੇ ਦੌਰਾਨ ਸਿੱਖਣਾ ਚਾਹੀਦਾ ਸੀ, ਉਹ ਕੰਮ ਜਿਹੜਾ ਸੀ ਉਹ ਸਾਡੀ ਪ੍ਰਬੁੱਧ ਭਾਰਤ ਟੀਮ ਜਿਹੜੀ ਆ ਉਹ ਕਰ ਰਹੀ ਹੈ। ਤੋ ਇਹਨਾਂ ਸਾਰਿਆਂ ਦਾ, ਜਿੰਨੇ ਵੀ ਤੁਸੀਂ ਜੁੜੇ ਹੋ, ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.
ਬਹੁਤ ਬਹੁਤ ਧੰਨਵਾਦ ਦਵਿੰਦਰਪਾਲ ਸਿੰਘ ਜੀ ਦਾ। ਹੁਣ ਸਾਡੇ ਰਾਜਮਲ ਭਾਜੀ, ਅੱਛਾ ਚਲੋ ਆਓ ਰਾਜਮਲ, ਸਾਡੇ ਪਿਛਲੇ ਪਾਸੇ ਭਾਟੀਆ ਸਾਹਿਬ, ਰਾਜਮਲ ਭਾਟੀਆ ਜੀ।
ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਮੈਂ ਸ੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕਿ ਐਡੇ ਵੱਡੇ ਉਪਰਾਲੇ ਨੂੰ ਪਿੰਡਾਂ ਪਿੰਡਾਂ ਵਿੱਚ ਜਾ ਕੇ ਬੱਚਿਆਂ ਨੂੰ ਪ੍ਰੇਰਿਤ ਕੀਤਾ ਤੇ ਉਹਨਾਂ ਨੂੰ ਬਾਬਾ ਸਾਹਿਬ ਦੇ ਜੀਵਨ ਬਾਰੇ, ਬਾਬਾ ਸਾਹਿਬ ਦੇ ਸੰਵਿਧਾਨ ਬਾਰੇ ਸਭ ਕੁਝ ਪ੍ਰੇਰਿਤ ਕਰਕੇ ਉਹਨਾਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਬਾਬਾ ਸਾਹਿਬ ਦੇ ਇਤਿਹਾਸ ਬਾਰੇ ਦੱਸਣਾ ਬਹੁਤ ਜ਼ਰੂਰੀ ਹੈ। ਸੋ ਜੇ ਅਸੀਂ ਜਾ ਕੇ ਉਹਨਾਂ ਨੂੰ ਕੁਝ ਦੱਸਾਂਗੇ ਤਾਂ ਹੀ ਪਤਾ ਲੱਗੇਗਾ, ਨਹੀਂ ਤਾਂ ਇੱਦਾਂ ਘਰ ਬੈਠਿਆਂ ਨੂੰ ਕੀ ਪਤਾ ਲੱਗੇਗਾ, ਬੱਚਿਆਂ ਨੂੰ ਕਿੱਥੋਂ ਪ੍ਰੇਰਿਤ ਕਰਾਂਗੇ? ਸੋ ਗੁਰੂ ਰਵਿਦਾਸ ਸੰਸਥਾ ਬਹੁਤ ਸੁਚੱਜੇ ਢੰਗ ਨਾਲ ਇਸ ਏਜੰਡੇ ਨੂੰ ਪੂਰਾ ਕਰ ਰਹੀ ਹੈ ਤੇ ਸਹੀ ਢੰਗ ਨਾਲ ਉਹ ਕਰ ਰਹੇ ਹੈ ਤੇ ਬੱਚਿਆਂ ਨੂੰ ਗਾਈਡ ਕਰ ਰਹੇ ਨੇ। ਸੋ ਮੈਂ, ਕੌਮਾਂ ਭੁੱਲਦੀਆਂ ਨਹੀਂ ਉਹਨਾਂ ਰਹਿਬਰਾਂ ਨੂੰ, ਕੌਮਾਂ ਭੁੱਲਦੀਆਂ ਨਹੀਂ ਉਹਨਾਂ ਰਹਿਬਰਾਂ ਨੂੰ, ਜਿਨ੍ਹਾਂ ਬੁੱਝੀ ਹੋਈ ਸ਼ਮ੍ਹਾ ਰੁਸ਼ਨਾਈ ਹੋਵੇ। ਨਾਮ ਉਹਨਾਂ ਦਾ ਸਦਾ ਹੀ ਅਮਰ ਰਹਿੰਦਾ, ਜਿੰਦ ਕੌਮ ਦੇ ਲੇਖੇ ਲਾਈ ਹੋਵੇ। ਧੰਨ ਧੰਨ ਸਾਹਿਬ ਕਾਂਸ਼ੀ ਰਾਮ ਜੀ, ਜਿਨ੍ਹਾਂ ਨੇ ਕੌਮ ਦੀ ਖਾਤਰ ਨਾ ਆਪਣਾ ਪਰਿਵਾਰ ਨੂੰ ਦੇਖਦੇ ਹੋਏ ਕੌਮ ਦੀ ਖਾਤਰ ਲੇਖੇ ਲਾਇਆ, ਜਿਨ੍ਹਾਂ ਨੂੰ ਅੱਜ ਅਸੀਂ ਯਾਦ ਕਰ ਰਹੇ ਹਾਂ। ਅਸੀਂ ਆਪਣਾ ਆਪਣਾ ਤਾਂ ਸਾਰੇ ਕਰ ਲੈਂਦੇ ਹਾਂ, ਆਪਣੀ ਆਪਣੀ ਰੋਟੀ ਸਾਰੇ ਖਾ ਲੈਂਦੇ ਹਾਂ, ਪਰ ਤਾਂ ਕਿ ਅਸੀਂ ਕਿਸੇ ਗਰੀਬ ਬੰਦੇ ਦਾ ਵੀ ਸਾਥ ਦੇ ਸਕੀਏ, ਕਿਸੇ ਗਰੀਬ ਨੂੰ ਦਵਾਈ ਦਾਰੂ ਦਾ ਦੇ ਸਕੀਏ, ਕਿਸੇ ਨੂੰ ਰੋਟੀ ਦਾ ਸਾਧਨ ਦੇ ਸਕੀਏ, ਕਿ ਤਿਲ ਫੁੱਲ ਪਾ ਕੇ ਸਾਰਾ ਉਹਨਾਂ ਦਾ ਸਹਿਯੋਗ ਕਰਾਂਗੇ। ਇਹ ਨਹੀਂ ਵੀ ਆਪ ਆਪਾਂ ਥਾਲੀ ਭਰੀ, ਖਾਧੀ ਪੀਤੀ ਤਾਂ ਪਾਸੇ ਹੋਏ, ਤੇ ਕੌਮ ਦਾ ਕੋਈ ਗਰੀਬ ਸਾਥੀ ਹੋਵੇ, ਉਹਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਹੈ। ਜਿੰਨੀ ਵੀ ਵੱਧ ਤੋਂ ਵੱਧ ਅਸੀਂ ਮਦਦ ਕਰਦੇ ਹਾਂ, ਉਹਨਾਂ ਦੀ ਕਰਨੀ ਚਾਹੀਦੀ ਹੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਗੁਰੂ ਰਵਿਦਾਸ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।